ਸਤਲੁਜ ਬਿਆਸ ਤੋਂ ਬਾਅਦ ਹੁਣ ਰਾਵੀ ਉਫਾਨ ਤੇ ਹੈ। ਇਸ ਵਕਤ ਅਸੀਂ ਮਾਧੋਪੁਰ ਹੈਡ ਤੇ ਖੜੇ ਹਾਂ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਪਠਾਨਕੋਟ ਤੇ ਮਾਧੋਪੁਰ ਹੈਡ, ਜਿੱਥੇ ਸਾਰੇ ਫਲੱਡ ਗੇਟ ਖੋਲ ਦਿੱਤੇ ਗਏ ਨੇ ਔਰ ਇਸ ਵਕਤ ਬਰਸਾਤੀ ਨਾਲੇ, ਨਦੀਆਂ ਹਰ ਇੱਕ ਉਫਾਨ ਤੇ ਹੈ, Out of Control ਇਸ ਵਕਤ ਰਾਵੀ ਹੋ ਚੁੱਕਿਆ ਹੈ। ਸ਼ਹਿਰਾਂ ਦੇ ਵਿੱਚ ਪਾਣੀ ਜਾਣਾ ਸ਼ੁਰੂ ਹੋ ਚੁੱਕਿਆ ਹੈ ਕਿਉਂਕਿ ਇਹ ਮਾਰ ਕਰਦਾ ਹੈ ਦੀਨਾਨਗਰ, ਇਹ ਮਾਰ ਕਰਦਾ ਹੈ ਡੇਰਾ ਬਾਬਾ ਨਾਨਕ। ਇਸ ਥਾਂ ਤੋਂ ਮਾਝੇ ਦੀ ਧਰਤੀ ਦਾ ਉਜਾੜਾ ਹੋ ਰਿਹਾ ਹੈ। ਇਸ ਥਾਂ ਤੋਂ ਉਹ ਤਮਾਮ ਪਿੰਡ ਜੋ ਡੁੱਬ ਰਹੇ ਹੈ, ਤੁਸੀਂ ਦੇਖ ਰਹੇ ਹੋ। ਅਸੀਂ ਇਹ Bold Punjab TV ਤੇ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਇਹ ਸਾਰੇ ਫਲੱਡ ਗੇਟ ਜਿਹੜੇ ਖੋਲ ਦਿੱਤੇ ਗਏ ਨੇ, ਮਾਧੋਪੁਰ ਹੈਡ ਦੇ ਉੱਤੇ ਅਸੀਂ ਇਸ ਵਕਤ ਖੜੇ ਹਾਂ। ਹੁਣ ਇਸ ਥਾਂ ਤੇ ਤੁਸੀਂ ਤਸਵੀਰ ਦਿਖਾਈ ਜਾਵੇ ਜੋਬਨ, ਜੋ ਇਹ ਘਰ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ ਜੋ ਬਿਲਕੁਲ ਇਸ ਕੰਢੇ ਤੇ ਸੀ, ਕਿਉਂਕਿ ਇਸ ਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇ ਦਈਏ, ਜੋ ਇਸ ਦੇ ਪਿੱਛੇ ਰਣਜੀਤ ਸਾਗਰ ਡੈਮ ਹੈ, ਉਹ ਉਸ ਦਾ ਜੋ ਖਤਰੇ ਦਾ ਨਿਸ਼ਾਨ ਹੈ ਉਹ ਬਿਲਕੁਲ ਉੱਪਰ ਹੋ ਚੁੱਕਿਆ ਹੈ, ਜਿਸ ਕਰਕੇ ਫਲੱਡ ਗੇਟ ਖੋਲ੍ਹਣੇ ਪਏ। ਔਰ ਇਹ ਦੇਖੋ, ਇਹ ਤਸਵੀਰ ਦਿਖਾਈ ਜਾਵੇ, ਬਿਲਕੁਲ ਤੁਸੀਂ ਦੇਖੋ ਕਿ ਇਹ ਸੜਕ ਪੂਰੀ ਜੋ ਹੈ ਟੁੱਟ ਚੁੱਕੀ ਹੈ, ਇਹ ਸੜਕ ਜੋ ਹੈ ਇਹ ਖੋਖਲੀ ਹੋ ਚੁੱਕੀ ਹੈ। ਹੁਣ ਇਸ ਵਕਤ ਕੋਈ ਪਤਾ ਨਹੀਂ ਹੈ, ਇਸ ਵਕਤ ਅਸੀਂ ਵੀ ਬਿਲਕੁਲ ਖਤਰੇ ਤੇ ਆ। ਬਹੁਤ ਵੱਡਾ ਖਤਰਾ ਇਸ ਵਕਤ ਮੰਡਰਾਉਂਦਾ ਨਜ਼ਰ ਆ ਰਿਹਾ ਹੈ। ਉਹ ਤਸਵੀਰ ਦਿਖਾਈ ਜਾਵੇ ਜਿੱਥੇ ਤੁਸੀਂ ਦੇਖ ਸਕਦੇ ਹੋ ਪਾਣੀ 1,37,000 ਕਿਊਸਿਕ ਕਿਹਾ ਤਾਂ ਜਾ ਰਿਹਾ ਸੀ, ਪਰ ਪਾਣੀ ਬਹੁਤ ਜ਼ਿਆਦਾ ਹੈ ਕਿਉਂਕਿ ਜਿਹੜਾ ਛੱਤ ਦੁਆਬ ਜਿਹੜਾ ਇਹ ਨਹਿਰਾਂ ਨੇ, ਕਿਉਂਕਿ ਬੰਨ ਧੂਸੀ ਬੰਨ ਟੁੱਟ ਚੁੱਕਿਆ ਹੈ ਅੱਗੇ, ਜਿਸ ਕਰਕੇ ਪਠਾਨਕੋਟ ਸ਼ਹਿਰ ਦੇ ਵਿੱਚ ਵੀ ਪਾਣੀ ਦਾਖਲ ਹੋ ਸਕਦਾ ਹੈ ਔਰ ਬਹੁਤ ਸਾਰੇ ਅਜਿਹੇ ਪੁਲ ਨੇ ਜਿਨ੍ਹਾਂ ਨੂੰ ਪੂਰੀ ਤਰ੍ਹਾਂ ਨੁਕਸਾਨ ਜੋ ਹੈ ਹੋ ਚੁੱਕਿਆ ਹੈ। ਇੱਥੇ ਜੋ ਰਾਹਗੀਰ ਨੇ, ਜੋ ਲੰਘ ਰਹੇ ਟੱਪ ਰਹੇ ਨੇ, ਉਹਨਾਂ ਤੋਂ ਵੀ ਅਸੀਂ ਸਵਾਲ ਜਵਾਬ ਕਰਾਂਗੇ। ਤਾਂ ਬਿਲਕੁਲ ਇਸ ਤਰਫ ਜ਼ਰੂਰ ਆਇਆ ਜਾਏ ਔਰ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਜੋਬਨ ਨਾਲ ਉਹ ਉਫਾਨ ਦਿਖਾਇਆ ਜਾਵੇ ਜੋ Punjab ਦੀ ਮਾਝੇ ਦੀ ਧਰਤੀ ਤੇ ਉਜਾੜਾ ਕਰ ਰਹੇ। कहाँ के रहने वाले आप?
हम कश्मीर के रहने वाले हैं।
फंसे हुए हैं आप यहाँ पे?
जी हाँ, फंसे हुए हैं। आगे पुल खराब है, अभी आगे भी पुल टूटा है कठुआ में।
पीछे कहाँ कहाँ नुकसान हो रहा है?
पीछे जो आगे जो यहाँ
वो देखो, वो खंभा भी डिग चुके हैं, ਖੰਭਾ ਵੀ ਡਿੱਗ ਚੁੱਕਿਆ ਹੈ। ਔਰ ਇਸ ਵਕਤ ਜਿੱਥੇ ਅਸੀਂ ਖੜੇ ਆ, ਆ ਸੜਕ ਦਿਖਾਈ ਜਾਵੇ ਜੋ ਇਹ ਸੜਕ ਟੁੱਟਣ ਦੀ ਕਗਾਰ ਤੇ ਹੈ।
ਸੜਕ ਦਿਖਾਈ ਜਾਵੇ।
ਲੋਕਾਂ ਦੇ ਘਰ ਤੁਸੀਂ ਦੇਖ ਸਕਦੇ ਹੋ, ਬਹੁਤ ਵੱਡਾ ਨੁਕਸਾਨ, ਬਹੁਤ ਵੱਡਾ ਖਤਰਾ। ਇਸ ਵਕਤ ਮਾਧੋਪੁਰ ਹੈਡ ਦੇ ਉੱਤੇ ਖੜੇ ਹਾਂ ਜੋ ਰਾਵੀ ਦੇ ਉੱਤੇ ਵੱਡਾ ਨੁਕਸਾਨ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਵਕਤ ਇਹ ਉਜਾੜਾ ਹੋ ਰਿਹਾ ਹੈ, ਇਸ ਤੇ ਕੰਟਰੋਲ ਕਰਨਾ ਬਹੁਤ ਮੁਸ਼ਕਲ ਹੈ ਕਿਉਂਕਿ ਪਹਾੜਾਂ ਦੇ ਵਿੱਚ ਮੀਂਹ ਪੈ ਰਿਹਾ ਹੈ, Punjab ਦੀ ਧਰਤੀ ਤੇ ਮੀਂਹ ਪੈ ਰਿਹਾ ਹੈ। ਜਦੋਂ ਇਹ ਪਾਣੀ ਰੁਕੇਗਾ ਫਿਰ ਜਾ ਕੇ ਤੁਸੀਂ ਨੁਕਸਾਨ ਬਚਾ ਸਕੋਗੇ। ਇਸ ਵਕਤ ਦੀ ਸਭ ਤੋਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮਾਧੋਪੁਰ ਹੈਡ, ਇਹ ਜ਼ੂਮ ਕਰਕੇ ਤਸਵੀਰ ਜੋਬਨ ਦਿਖਾਈ ਜਾਵੇ, ਜਿਸ ਤਰੀਕੇ ਦੇ ਨਾਲ ਵੱਡਾ ਨੁਕਸਾਨ ਉਜਾੜਾ ਹੁੰਦਾ ਹੋਇਆ। ਉਹ ਘਰ ਦਿਖਾਏ ਜਾਣ ਜੋਬਨ, ਉਹ ਘਰ ਦਿਖਾਏ ਜਾਣ। ਇਹ ਤੁਹਾਨੂੰ ਅਸੀਂ ਦੱਸ ਦਈਏ, ਫਿਰ ਪੂਰੀ ਜਾਣਕਾਰੀ ਦੇ ਦਈਏ, ਮਾਧੋਪੁਰ ਹੈਡ ਤੋਂ ਪਾਣੀ ਛੱਡਿਆ ਗਿਆ ਹੈ ਪਹਿਲਾਂ ਬਿਆਸ ਨੇ ਨੁਕਸਾਨ ਕੀਤਾ, ਸਤਲੁਜ ਨੇ ਕੀਤਾ, ਹੁਣ ਰਾਵੀ ਉਫਾਨ ਤੇ ਹੈ। ਰਾਵੀ ਕਿੱਥੇ ਕਿੱਥੇ ਮਾਰ ਕਰਦਾ ਹੈ? ਰਾਵੀ ਮਾਰ ਕਰਦਾ ਹੈ ਦੀਨਾਨਗਰ, ਰਾਵੀ ਮਾਰ ਕਰਦਾ ਹੈ ਪਠਾਨਕੋਟ, ਰਾਵੀ ਮਾਰ ਕਰਦਾ ਹੈ ਡੇਰਾ ਬਾਬਾ ਨਾਨਕ, ਕਲਾਨੌਰ ਦੇ ਪਿੰਡਾਂ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ ਹੈ। 6-6 ਫੁੱਟ ਪਾਣੀ ਇਸ ਵਕਤ ਪਹੁੰਚ ਚੁੱਕਿਆ ਹੈ ਔਰ ਇਸ ਨੂੰ ਕੰਟਰੋਲ ਕਰਨਾ ਬਹੁਤ ਹੀ ਮੁਸ਼ਕਲ ਹੈ, ਬਹੁਤ ਹੀ ਵੱਡਾ ਉਜਾੜਾ ਹੈ ਇਸ ਥਾਂ ਨੂੰ। ਅਸੀਂ ਇਸ ਕਰਕੇ ਅਸੀਂ ਇੱਥੇ ਪਹੁੰਚੇ ਹਾਂ ਪਠਾਨਕੋਟ ਦੇ ਵਿੱਚ, ਕਿਉਂਕਿ ਪਿੱਛੇ ਕਈ ਪੁਲ ਟੁੱਟ ਚੁੱਕੇ ਨੇ। ਕਨੈਕਸ਼ਨ Punjab ਤੇ ਜੰਮੂ ਦਾ ਕਨੈਕਸ਼ਨ ਜੋ ਹੈ ਉਹ ਟੁੱਟ ਚੁੱਕਿਆ ਹੈ। ਔਰ ਅੱਗੇ ਅਸੀਂ ਗੱਲ ਕਰੀਏ, ਦੋ ਤਿੰਨ ਪੁਲਾਂ ਤੋਂ ਪਾਣੀ ਓਵਰਫਲੋ ਹੋ ਚੁੱਕਿਆ ਹੈ। ਜਿੱਥੇ ਅਸੀਂ ਖੜੇ ਹਾਂ, ਮੇਰੇ ਤਕਰੀਬਨ 10 ਮੀਟਰ ਦੇ ਉੱਤੇ ਸੜਕ ਜੋ ਹੈ ਉਹ ਟੁੱਟ ਚੁੱਕੀ ਹੈ ਔਰ ਕੋਈ ਪਤਾ ਨਹੀਂ ਕਿ ਇਹ ਵੀ ਕਿਸ ਵੇਲੇ ਖਿਸਕ ਜਾਵੇ ਪਾਣੀ ਦੇ ਵਿੱਚ ਪੈਣ ਨੂੰ। ਇਹ ਵੀ ਪੂਰੀ ਤਰ੍ਹਾਂ ਤਿਆਰ ਹੈ, ਕਿਉਂਕਿ ਪਾਣੀ ਇਸ ਤਰੀਕੇ ਦੇ ਨਾਲ ਆ ਰਿਹਾ ਹੈ। ਜੋਬਨ, ਉਹ ਛੱਲਾਂ ਪਾਣੀ ਦੀਆਂ ਦਿਖਾਈਆਂ ਜਾਣ, ਜੋ ਛੱਲਾਂ ਵੱਡਾ ਨੁਕਸਾਨ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹ ਰਾਵੀ ਦੇ ਵਿੱਚ ਪਾਣੀ ਜਾ ਰਿਹਾ ਹੈ ਔਰ ਇਹ ਪਾਣੀ ਸਿੱਧਾ Punjab ਦੇ ਪਿੰਡਾਂ 'ਚ ਦਾਖਲ ਹੋ ਰਿਹਾ ਹੈ। ਸਾਰੇ ਫਲੱਡ ਗੇਟ ਹਰੀਕੇ ਹੈਡ ਦੇ ਖੋਲ ਦਿੱਤੇ ਗਏ ਨੇ। ਤਾਂ ਇੱਥੇ ਲੋਕ ਵੀ ਮੌਜੂਦ ਨੇ, ਅਸੀਂ ਗੱਲਬਾਤ ਵੀ ਇਹਨਾਂ ਦੇ ਨਾਲ ਕਰਾਂਗੇ ਜਿਸ ਤਰੀਕੇ ਦਾ ਨੁਕਸਾਨ ਹੈ। ਤੁਸੀਂ ਲੋਕਲ ਹੋ ਜੀ? ਤੁਸੀਂ ਲੋਕਲ ਹੋ ਜੀ? ਤਾਂ ਬਿਲਕੁਲ ਲੋਕ ਇੱਥੋਂ ਜਿਹੜੇ ਟਰੱਕ ਵਾਲੇ ਨੇ ਉਹ ਫਸੇ ਹੋਏ ਨੇ। ਬਹੁਤ ਵੱਡਾ ਨੁਕਸਾਨ ਇਸ ਵਕਤ ਹੈਡ ਦੇ ਉੱਤੇ ਜੋ ਹੈ ਉਹ ਨੁਕਸਾਨ ਦਿਖਾਇਆ ਜਾਵੇ, ਜਿੰਨਾ ਪਾਣੀ ਇਸ ਵਕਤ ਛੱਲਾਂ ਨਾਲ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਜੋ ਚੱਜ ਹੈ, ਜੋ ਪਿੱਛੇ ਜੱਲਿਆਂ ਵਾਲੀ ਦਰਿਆ, ਉਹ ਦੀਨਾਨਗਰ ਮਾਰ ਕਰਦਾ ਹੈ। ਇਸ ਨੇ ਮਾਰ ਤੁਹਾਨੂੰ ਅਸੀਂ ਫਿਰ ਦੱਸ ਵੀ ਦਿੱਤਾ ਹੈ, ਦੀਨਾਨਗਰ, ਡੇਰਾ ਬਾਬਾ ਨਾਨਕ, ਗੁਰਦਾਸਪੁਰ ਮਾਰ ਕਰਨੀ ਹੈ। ਵੱਡਾ ਨੁਕਸਾਨ ਜੋ Punjab ਦੇ ਅੰਦਰ ਹੁਣ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਇਸ ਦਾ ਸੰਗਮ ਵੀ ਹਰੀਕੇ ਹੈਡ ਤੇ ਹੋਣਾ ਹੈ। ਪਾਕਿਸਤਾਨ ਨੂੰ ਜੇ ਪਾਣੀ ਰਿਲੀਜ਼ ਕੀਤਾ ਜਾਵੇਗਾ, ਫਿਰ ਇਸ ਦਾ ਹੱਲ ਹੈ, ਪਰ ਇਸ ਦਾ ਹੱਲ ਇਹ ਕਹੀ ਗਿਆ, ਇਹ ਹਾਲਾਂਕਿ ਕੁਦਰਤੀ ਆਫਤ ਤਾਂ ਹੈ ਹੀ ਹੈ, ਮੀਂਹ ਪੈ ਰਿਹਾ ਹੈ, ਪਰ ਫਿਰ ਵੀ ਲੋਕ ਕਹਿ ਰਹੇ, ਕਿਸਾਨ ਕਹਿ ਰਹੇ ਨੇ ਇਹ ਕੁਦਰਤੀ ਆਫਤ ਨਹੀਂ ਹੈ, ਸਰਕਾਰ ਨੇ ਪੁਖਤਾ ਪ੍ਰਬੰਧ ਨਹੀਂ ਕਰਵਾਏ। ਲੋਕ ਆਪਣੀਆਂ ਜ਼ਮੀਨਾਂ ਦੇਣ ਨੂੰ ਤਿਆਰ ਨੇ, ਨਹਿਰਾਂ ਕੱਢੀਆਂ ਜਾਣ, ਪਰ ਉਹ ਨਹਿਰਾਂ ਨਹੀਂ ਕੱਢੀਆਂ ਗਈਆਂ, ਤਾਂ ਸਾਨੂੰ ਹਰ ਇੱਕ ਦੂਜੇ ਸਾਲ ਬਾਅਦ ਇਹ ਉਜਾੜਾ ਝੱਲਣਾ ਪੈਂਦਾ ਹੈ, ਕਿਉਂਕਿ Punjab ਝੱਲਣ ਵੱਟੀ Punjab ਹੈ। ਔਰ ਜਦੋਂ ਪਾਣੀ ਛੱਡਿਆ ਜਾਂਦਾ ਹੈ ਉਦੋਂ ਇਹ ਗੱਲ ਕੋਈ ਰਾਜਸਥਾਨ ਨਹੀਂ ਕਹਿੰਦਾ, ਇਹ ਗੱਲ ਹਿਮਾਚਲ ਨਹੀਂ ਕਹਿੰਦਾ, ਇਹ ਹਰਿਆਣਾ ਨਹੀਂ ਕਹਿੰਦਾ, ਮਾਫ ਕਰਨਾ, ਕਿ ਪਾਣੀ ਜੋ ਹੈ ਸਾਡੇ ਵੱਲ ਨੂੰ ਦਿਓ, ਕਿਉਂਕਿ ਰਾਜਸਥਾਨ ਫੀਡਰ ਬੰਦ ਕਰ ਦਿੱਤੀ ਜਾਂਦੀ ਹੈ। ਤਾਂ ਹੁਣ ਇਸ ਵਕਤ ਬਹੁਤ ਵੱਡਾ ਉਜਾੜਾ ਇਹ ਬਿਲਕੁਲ ਤੁਹਾਡੇ ਸਾਹਮਣੇ ਆ। ਐਕਸਕਲੂਸਿਵ ਤਸਵੀਰ ਉਸ ਮਾਧੋਪੁਰ ਹੈਡ ਦੀ ਤੁਹਾਨੂੰ ਦਿਖਾ ਰਹੇ ਹਾਂ, ਜਿੱਥੋਂ ਪਾਣੀ ਰਿਲੀਜ਼ ਕੀਤਾ ਜਾ ਰਿਹਾ ਹੈ ਔਰ ਰਾਵੀ ਦੇ ਵਿੱਚ ਇਹ ਪਾਣੀ ਜਾਂਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਦੇਖੋ, ਜ਼ੂਮ ਕਰਕੇ ਦਿਖਾਇਆ ਜਾਵੇ, ਲੋਕਾਂ ਦੇ ਫਰਿੱਜ ਰੁੜ ਕੇ ਇਸ ਦੇ ਵਿੱਚ ਆ ਰਹੇ ਨੇ, ਲੋਕਾਂ ਦੇ ਫਰਿੱਜ ਰੁੜ ਕੇ ਆ ਰਹੇ ਨੇ, ਜੋ ਕਿ ਇੱਕ ਵੱਡਾ ਨੁਕਸਾਨ ਹੈ। ਉਹ ਦੇਖੋ ਤੁਸੀਂ, ਉਹ ਦੇਖੋ, ਬਿਲਕੁਲ ਇਹ ਲੋਕਾਂ ਦਾ ਸਮਾਨ ਰੁੜ ਕੇ ਜੋ ਹੈ ਪਿੱਛੋਂ ਦੀ ਆ ਰਿਹਾ ਹੈ, ਕਿਉਂਕਿ ਪਿੱਛੇ ਬੜੇ ਪੁਲ ਟੁੱਟ ਚੁੱਕੇ ਨੇ, ਪਿੱਛੇ ਕਈ ਘਰਾਂ ਦਾ ਉਜਾੜਾ ਹੋ ਗਿਆ। ਇਸ ਥਾਂ ਤੋਂ ਆਰਮੀ ਦੇ ਜਹਾਜ਼ ਜੋ ਹੈ ਉਹ ਏਅਰਲਿਫਟ ਕੀਤੇ ਗਏ ਸੀਗੇ। ਆਰਮੀ ਦੇ ਜਹਾਜ਼ ਨੇ ਲੋਕਾਂ ਨੂੰ ਇੱਥੋਂ ਏਅਰਲਿਫਟ ਕੀਤਾ ਸੀ ਔਰ ਇਸ ਵਕਤ ਵੱਡਾ ਨੁਕਸਾਨ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਕਿ ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ? ਤਾਂ ਬਿਲਕੁਲ ਕੁਝ ਲੋਕ ਵੀ ਨੇ। ਤੁਸੀਂ ਪਿੱਛੋਂ ਆਏ ਹੋ ਜਾਂ ਕਿਵੇਂ? ਕੀ ਨੁਕਸਾਨ ਤੁਸੀਂ ਇਹ ਦੇਖ ਰਹੇ ਹੋ? ਦੇਖਿਆ ਕਦੇ ਪਹਿਲਾਂ ਜਿਹਾ? ਕਦੇ ਨਹੀਂ ਦੇਖਿਆ। ਇੱਥੋਂ ਦੇ ਰਹਿਣ ਵਾਲੇ ਹੋ?
ਨਹੀਂ ਨਹੀਂ।
ਹਾਂ, ਇਹ ਹਾਲਾਤ ਜੋ ਜਿਸ ਤਰੀਕੇ ਨਾਲ ਮਾੜੇ ਹੋ ਰਹੇ ਨੇ, ਕਿੰਨਾ ਕੁ ਨੁਕਸਾਨ ਹੋ ਗਿਆ ਲੋਕਾਂ ਦਾ? ਤਾਂ ਜਿਸ ਇਹ ਇਸ ਇਹ ਮਾਧੋਪੁਰ ਹੈਡ ਦੇ ਸਾਰੇ ਫਲੱਡ ਗੇਟ ਖੋਲ੍ਹਤੇ ਇਹਨਾਂ ਨੇ।
हाँ, फ्लड गेट सब खोल के रखे।
ਅੱਛਾ, ਲੱਗਦਾ ਤੁਹਾਨੂੰ, ਕਿਉਂਕਿ ਤੁਹਾਡੀਆਂ ਅੱਖਾਂ ਦੇ ਸਾਹਮਣੇ ਇੱਥੇ ਬਹੁਤ ਪਾਣੀ ਨਿਕਲਦਾ, ਇਹ ਕੰਟਰੋਲ ਹੋਣ ਵਾਲੀ ਸਿਚੁਏਸ਼ਨ ਹੈ? ਇਹ ਸ਼ਹਿਰਾਂ ਦੇ ਵਿੱਚ ਪਾਣੀ ਵੜੇਗਾ? ਤਾਂ ਬਿਲਕੁਲ ਬਈ, ਇਹ ਸ਼ਹਿਰਾਂ ਦੇ ਵਿੱਚ ਪਾਣੀ ਮਾਰ ਕਰੇਗਾ। ਕੀ ਤੁਹਾਡੀਆਂ ਅੱਖਾਂ ਦੇ ਸਾਹਮਣੇ, ਤੁਸੀਂ ਪਹਿਲਾਂ ਵੀ ਇੱਥੇ ਨਜ਼ਾਰਾ ਦੇਖੇ ਹੋਣਗੇ ਇਸ ਤਰੀਕੇ ਦਾ ਕਦੇ ਡਰਾਵਣਾ?
ਪਹਿਲੇ ਕਦੇ ਨਹੀਂ ਹੋਇਆ, ਐਸਾ ਕਦੇ ਨਹੀਂ ਹੋਇਆ ਜ਼ਿੰਦਗੀ ਪਹਿਲਾਂ ਹੀ ਮੇਰਾ ਹੈ ਜੋ ਇਸ ਤਰ੍ਹਾਂ ਦਾ ਨਜ਼ਾਰਾ ਅੱਜ ਪਹਿਲੀ ਵਾਰ ਦੇਖ ਰਹੇ ਹਾਂ।
ਹੈਰਾਨ ਪਰੇਸ਼ਾਨ ਹੋ ਰਹੇ ਹੋ?
ਪਰੇਸ਼ਾਨ ਪਰੇਸ਼ਾਨ ਹੈ ਬਿਲਕੁਲ, ਯਾਨੀ ਕਿ ਪੁਲ ਡਿੱਗ ਚੁੱਕੇ ਹਨ, ਲੋਕਾਂ ਦੇ ਘਰਾਂ 'ਚ ਪਾਣੀ ਵੜ ਚੁੱਕਿਆ ਹੈ, ਕਿੰਨਾ ਨੁਕਸਾਨ ਹੋ ਚੁੱਕਿਆ ਹੈ।
ਹਾਂ ਹਾਂ, ਤਾਂ ਹੁਣ ਜਿਸ ਤਰੀਕੇ ਦੇ ਨਾਲ ਇਹ ਆਊਟ ਆਫ ਕੰਟਰੋਲ ਸਥਿਤੀ ਹੈ, ਇਹ ਸ਼ਹਿਰਾਂ ਦੇ ਵਿੱਚ ਪਾਣੀ ਮਾਰ ਕਰੇਗਾ?
ਸਾਰੇ ਤੇ ਕਰੇਗਾ ਹੀ ਕਰੇਗਾ, ਕਿਉਂਕਿ ਕੰਟਰੋਲ ਹੀ ਨਹੀਂ ਹੈ ਕੋਈ ਪਾਣੀ ਦਾ। ਪੁਲ ਡਿੱਗ ਪਏ, ਅੱਜ ਆ ਗੇਟ ਖੋਲ ਦਿੱਤੇ ਗਏ ਹਨ ਸਾਰੇ।
ਕੀ ਲੱਗਦਾ ਕਿੱਥੇ ਕਿੱਥੇ ਮਾਰ ਕਰੇਗਾ, ਕਿਹੜੇ ਕਿਹੜੇ ਇਲਾਕੇ ਤੇ?
ਇਹਦੇ ਜਿਹਦੇ ਜਿੱਧਰ ਨੂੰ ਜਾਏਗਾ ਤਾਂ ਇੱਕ ਮਾਰ ਤੇ ਹੀ ਕਰੇਗਾ। ਗੁਰਦਾਸਪੁਰ ਪਹਿਲਾਂ ਹੀ ਹੈ ਆਪਣੇ, ਪਠਾਨਕੋਟ ਹੈ, ਇਹ ਤੇ ਮਾਰ ਕਰੇਗਾ ਕਰੇਗਾ ਨਾ ਕਰੇਗਾ ਬਿਲਕੁਲ ਜੀ।
ਹਾਂ, ਸ਼ਹਿਰ ਦੇ ਵਿੱਚ ਪਠਾਨਕੋਟ ਦੇ ਤਾਂ ਬਿਲਕੁਲ ਹਾਲਾਤ ਇਸ ਵਕਤ ਬਹੁਤ ਮਾੜੇ ਨੇ। ਇੱਕ ਵਾਰ ਫੇਰ ਆਖਰੀ ਤਸਵੀਰ ਉਹ ਦਿਖਾਈ ਜਾਵੇ ਤਾਂ ਇੱਥੇ ਲੋਕ ਵੀ ਮੌਜੂਦ ਨੇ। ਇਹ ਹਾਲਾਤ ਤੁਸੀਂ ਪਹਿਲੀ ਵਾਰ ਦੇਖੇ ਨੇ ਜੀ? ਤੁਸੀਂ ਲੋਕਲ ਹੋ? ਇਹ ਜਿਸ ਤਰੀਕੇ ਦੇ ਹੁਣ ਹਾਲਾਤ ਇੱਥੇ ਮਾਧੋਪੁਰ ਹੈਡ ਤੇ ਬਣੇ ਹੋਏ ਨੇ, ਪਹਿਲਾਂ ਦੇਖਿਆ ਤੁਸੀਂ ਕਦੇ?
ਨਹੀਂ, ਇਹ ਬਚਪਨ ਤੋਂ ਪਹਿਲੇ ਵਾਰ ਦੇਖਿਆ ਜੀ ਅੱਜ ਤੱਕ।
ਤੁਹਾਡੀ ਉਮਰ ਕਿੰਨੀ ਆ?
ਮੇਰੀ 59 ਸਾਲ।
ਨਾ ਪਹਿਲੀ ਵਾਰ ਤੁਸੀਂ ਇਹ ਹਾਲਾਤ ਦੇਖ ਰਹੇ ਹੋ?
ਪਹਿਲੇ ਵਾਰ ਇਹ ਨਜ਼ਾਰਾ ਦੇਖਿਆ, ਕਦੇ ਨਹੀਂ ਦੇਖਿਆ ਜੀ।
ਅੱਛਾ, ਕਦੇ ਵੀ ਨਹੀਂ ਤੁਸੀਂ ਇਹ ਹਾਲਾਤ ਦੇਖੇ?
ਬਹੁਤ ਬੁਰੀ ਹਾਲਤ।
ਕਹਿੰਦੇ ਕਿ 1988 ਦੇ ਵਿੱਚ ਇਹ ਹਾਲਾਤ ਸੀਗੇ।
ਹਾਂ ਬਿਲਕੁਲ, 1988 ਚ ਬੜੀ ਬੁਰੀ ਹਾਲਤ ਹੋਈ ਸੀ।
ਹਾਂ,
ਉਹ ਉਦੋਂ ਤਵੀ ਵਾਲਾ ਪੁਲ ਵੀ ਰੁੜ ਗਿਆ ਸੀ ਤੇ ਉਹੋ ਹੀ ਹਾਲਤ ਹੁਣ ਬਣ ਗਏ ਨੇ।
ਹੂੰ ਹੂੰ
ਇਹ ਉੱਚ ਦਰਿਆ ਉਹਦਾ ਬਹਿ ਗਿਆ ਪੁਲ, ਏਮਸ ਹਸਪੀਟਲ ਆ, ਉਹ ਵੀ ਪੁਲ ਬਹਿ ਗਿਆ।
ਹੂੰ
ਇਹ ਕਾਲੀਬਾੜੀ ਵਾਲਾ ਇਹ ਵੀ ਪੁਲ ਬਹਿ ਗਿਆ, ਰੁੜ ਗਿਆ।
ਹੂੰ
ਤੇ ਬਹੁਤ ਇਹ ਪਹਿਲੀ ਵਾਰ ਦੇਖਿਆ ਜੀ ਅਸੀਂ ਆਪਣੇ।
ਇਹ ਹੁਣ ਸ਼ਹਿਰਾਂ 'ਚ ਮਾਰ ਕਰੇਗਾ?
ਬਿਲਕੁਲ ਕਰੇਗਾ ਜੀ, ਇਹੋ ਜਿਹੀ ਹਾਲਤ ਰਹੇ, ਇਹੋ ਜਿਹੀ ਹਾਲਤ ਰਹੇ ਤਾਂ ਜ਼ਰੂਰ ਕਰੇਗਾ ਮਾਰ।
ਤੇ ਕੀ ਕਹਿੰਦੇ ਆ ਪ੍ਰਸ਼ਾਸਨ ਵਾਲੇ ਕਿ ਇੱਥੇ ਆਲੇ ਦੁਆਲੇ ਨਾ ਜਾਓ? ਕਿ ਆਹ ਘਰ ਇਹਨਾਂ ਬਾਰੇ ਦੱਸਿਆ ਜਾਵੇ, ਪਹਿਲਾਂ ਇੱਧਰ ਪਾਣੀ ਆਇਆ ਸੀ ਇਹਨਾਂ?
ਨਹੀਂ ਜਾਣਾ ਚਾਹੀਦਾ ਜੀ, ਕਦੀ ਨਹੀਂ ਆਇਆ ਜੀ ਪਾਣੀ, ਪਰੇ ਪਰੇ ਰਹਿੰਦਾ। ਜਦੋਂ ਵੀ ਆਏ ਦੇਖਿਆ ਅਸੀਂ, ਆਏ ਆਉਂਦੇ ਜਾਂਦੇ ਰਹਿੰਦੇ ਆ ਮਾਧੋਪੁਰ ਖੁੱਲਾ।
ਇਹ ਪਹਿਲੇ ਵਾਰੀ ਹਾਲਾਤ।
ਬਿਲਕੁਲ, ਇਹ ਹਾਲਾਤ ਬਹੁਤ ਮਾੜੇ ਹੋ ਚੁੱਕੇ ਨੇ। ਇੱਕ ਵਾਰ ਆਖਰੀ ਤਸਵੀਰ, ਫਿਰ ਅਸੀਂ ਤੁਹਾਨੂੰ ਉਹ ਤਸਵੀਰਾਂ ਦਿਖਾਵਾਂਗੇ ਜਿੱਥੇ ਜਿੱਥੇ ਇਹ ਪਾਣੀ ਮਾਰ ਕਰ ਰਿਹਾ ਹੈ। ਮਾਧੋਪੁਰ ਹੈਡ ਦੇ ਉੱਤੇ ਖੜੇ ਹਾਂ ਇਸ ਵਕਤ। ਸਾਰੇ ਫਲੱਡ ਗੇਟ ਖੋਲ ਦਿੱਤੇ ਗਏ ਨੇ। ਰਾਵੀ ਇਹ ਮਾਰ ਕਰੇਗਾ ਦੀਨਾ ਨਗਰ, ਗੁਰਦਾਸਪੁਰ, ਡੇਰਾ ਬਾਬਾ ਨਾਨਕ, ਕਿਉਂਕਿ ਜੋ ਪਿੱਛੇ ਦੇ ਦਰਿਆ ਨੇ ਉਹਨਾਂ ਦੇ ਪੁਲ ਟੁੱਟ ਚੁੱਕੇ ਨੇ। ਇਹ ਇਲਾਕਿਆਂ ਨੂੰ, ਰਿਹਾਇਸ਼ੀ ਇਲਾਕਿਆਂ ਨੂੰ ਪਾਣੀ ਨੇ ਘੇਰ ਲਿਆ ਹੈ ਔਰ ਆਉਣ ਵਾਲੇ ਸਮੇਂ ਦੇ ਅੰਦਰ ਇਹ ਵੱਡਾ ਨੁਕਸਾਨ ਹੋ ਸਕਦਾ। 88 ਤੋਂ ਵੀ ਮਾੜੇ ਹਾਲਾਤ ਬਣਦੇ ਜਾ ਰਹੇ ਨੇ। ਕੈਮਰਾਮੈਨ ਜੋਬਨ ਦੇ ਨਾਲ ਪ੍ਰਿੰਸ ਉਨਿਆਲ, Madhopur Head, pathankot।